ਕੱਲ੍ਹ ਰਾਤ 12 ਵਜੇ, ਆ ਜਿਹੜੀ ਰਾਤ ਲੰਘੀ ਹੈ, ਦੋ ਟੋਲ ਪਲਾਜ਼ੇ ਮਲੇਰਕੋਟਲਾ ਤੋਂ ਨਾਭਾ ਦੇ ਵਿਚਾਲੇ ਦੋ ਟੋਲ ਪਲਾਜ਼ੇ ਹੋਰ ਬੰਦ ਹੋ ਗਏ। ਟੋਟਲ ਹੁਣ 19 ਟੋਲ ਪਲਾਜ਼ੇ ਬੰਦ ਹੋ ਗਏ ਆਪਣੇ 2.5 ਸਾਲਾਂ ਦੇ ਟੈਨਿਓਰ 'ਚ, ਜਿਨ੍ਹਾਂ ਨੇ ਐਕਸਟੈਂਸ਼ਨ ਵੀ ਮੰਗੀ ਸੀ। ਇਹ ਨਹੀਂ ਹੈਗਾ ਕਿ ਬੰਦ ਤਾਂ ਹੋ ਗਏ ਕਿ ਉਹਨਾਂ ਦਾ ਐਗਰੀਮੈਂਟ ਖਤਮ ਹੋ ਗਿਆ, ਉਹਨੇ ਐਕਸਟੈਂਸ਼ਨ ਮੰਗੀ ਸੀ, ਸਾਨੂੰ 400 ਦਿਨ ਵਧਾ ਦਿਓ, ਸਾਨੂੰ 500 ਦਿਨ ਵਧਾ ਦਿਓ। ਅਸੀਂ ਕਿਹਾ ਵੀ ਜਿੰਨਾ ਚਿਰ ਤੁਹਾਡਾ ਐਗਰੀਮੈਂਟ ਸੀ ਤੁਸੀਂ ਜਾਓ, ਬਸ ਬਹੁਤ ਹੋ ਗਿਆ, ਤੁਸੀਂ ਆਲਰੇਡੀ ਬਹੁਤ ਜਿਹੜਾ ਕਮਾ ਚੁੱਕੇ ਹੋ, ਅਸੀਂ ਨਹੀਂ ਵਧਾਉਂਦੇ, ਐਕਸਟੈਂਸ਼ਨ ਨਹੀਂ ਦਿੰਦੇ। ਤੁਹਾਨੂੰ ਹੈਰਾਨੀ ਹੋਊਗੀ ਕਿ ਇਹਨਾਂ 19 ਟੋਲ ਪਲਾਜ਼ਿਆਂ ਨਾਲ ਇੱਕ ਦਿਨ ਦਾ 63 ਲੱਖ ਰੁਪਈਆ ਪੰਜਾਬੀਆਂ ਦਾ ਬਚਣ ਲੱਗ ਗਿਆ ਜੀ, 63 ਲੱਖ ਪਰ ਡੇ। ਅਸੀਂ ਤਾਂ ਇਹ ਗਰੰਟੀ ਨਹੀਂ ਦਿੱਤੀ ਸੀ ਆਪਣੀ ਪੋਲੀਟੀਕਲ ਭਾਸ਼ਣਾਂ 'ਚ, ਇਹ ਤਾਂ ਵਾਧੂ ਹੀ ਕੀਤਾ ਹੋਇਆ ਕੰਮ ਹੈ।